ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਉਮੀਦ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਆਏ ਸੀਗੇ ਡੱਬ ਵਾਲੀ, ਇੱਥੋਂ ਆਪਾਂ ਕਰਾਇਆ ਜੀ ਸਪਰੇਅ ਪੰਪ ਤਿਆਰ। ਸਾਈ ਇਹਨਾਂ ਨੂੰ ਪਹਿਲਾਂ ਦਿੱਤੀ ਹੋਈ ਸੀ, ਲਗਭਗ ਹੋ ਚੱਲਿਆ ਹਫਤਾ, ਤੇ ਹੁਣ ਆਪਣਾ ਪੰਪ ਰੈਡੀ ਹੋਣ ਤੇ ਨੇੜੇ ਆ ਕੰਮ। ਬਸ ਆਹ ਆਪਣੀ ਟੈਂਕੀ ਪਈ ਆ, ਇਹਦਾ ਰਹਿ ਗਿਆ ਜੀ ਫਿਟਿੰਗ ਫੁਟਿੰਗ ਰਹਿ ਗਈ ਆ ਜੋ ਵੀ ਕਰਨ ਵਾਲੀ, ਲਗਭਗ ਘੰਟੇ ਦਾ ਕੰਮ ਹੈਗਾ। ਓਰੀਐਂਟ ਦਾ ਟੈਂਕ ਹੈ ਪੂਰਾ, ਜਿਵੇਂ ਕਹਿ ਦਈਏ ਆਪਾਂ ਟੂ ਲੇਅਰ ਹੁੰਦਾ ਸ਼ਾਇਦ ਇਹ। ਤੇ ਵੈਸੇ ਮੋਟਾਈ ਬਹੁਤ ਹੈ ਇਹਦੀ, ਲਗਭਗ ਹੋਊਗੀ ਚਾਰ ਸੂਤ ਦੇ ਅੰਦਰ ਬਾਹਰ ਕਹਿ ਸਕਦੇ ਆਪਾਂ ਇਹਨੂੰ। ਤੇ ਵੈਸੇ ਆ ਵੱਡੇ ਪੰਪ ਵੀ ਆਉਂਦੇ, ਪਰ ਆਪਣੇ ਇਹ ਕਹਿੰਦੇ ਵੀ ਜਿਹੜਾ ਸੌ ਨੰਬਰ ਪੰਪ ਉਹ ਲੱਗੂਗਾ, ਇਹ ਹੈਗਾ ਇੱਕ ਸੌ ਚਾਲੀ। ਕਹਿੰਦੇ ਵੀ ਇਹ ਥੋੜ੍ਹਾ ਜਿਹਾ ਜ਼ਿਆਦਾ ਵੱਡਾ ਹੋ ਜਾਂਦਾ, ਵੀ ਇਹਦਾ ਪ੍ਰੈਸ਼ਰ ਪ੍ਰੂਸ਼ਰ ਜ਼ਿਆਦਾ ਹੋਣ ਕਰਕੇ ਟਰੈਕਟਰ ਰੇਸ ਨਹੀਂ ਆਪਾਂ ਕਰ ਸਕਦੇ ਟਰੈਕਟਰ ਦੀ। ਤੇ ਇਹ ਵੀ ਸਮਾਨ ਕੁਛ ਆਪਣਾ ਪਿਆ ਇਹਦੇ 'ਚ ਲੱਗਣ ਵਾਲਾ, ਜਿਹੜਾ ਪੰਪ ਦੇ ਵਿੱਚ ਆਪਾਂ ਪਾਣੀ ਪੂਣੀ ਭਰਨ ਵਾਸਤੇ ਜੋ ਵੀ ਫਿਲਟਰ ਆਉਂਦਾ। ਬਾਕੀ ਬਣੇ ਰਹੋ ਜੇ ਵੀਡੀਓ ਨਾਲ, ਤੁਹਾਨੂੰ ਆਪਾਂ ਦਿਖਾਵਾਂਗੇ ਜੋ ਵੀ ਫਿਟਿੰਗ ਹੋਈ ਜਾਂਦੀ ਹੈ ਹੌਲੀ ਹੌਲੀ। ਲਗਭਗ ਫਿਟਿੰਗ ਹੋ ਹੀ ਚੁੱਕੀ ਹੈ, ਬਸ ਟੈਂਕੀ ਰਹਿ ਗਈ ਵਿੱਚ ਤੇ ਉਹਦੀਆਂ ਸਪਲਾਈਆਂ ਸਪਲੂਈਆਂ ਦੇਣ ਵਾਲੀਆਂ, ਤੇ ਪੰਪ ਵੀ ਆਪਣਾ ਫਿੱਟ ਹੋ ਚੁੱਕਿਆ। ਤੇ ਫਿਰ ਆਪਾਂ ਹੁਣ ਇੱਥੇ ਜਦੋਂ ਤੁਰਨ ਲੱਗੇ ਤੁਹਾਨੂੰ ਫਿਰ ਵੀ ਦੁਬਾਰਾ ਆਪਾਂ ਇੱਕ ਵਾਰ ਦਿਖਾਵਾਂਗੇ ਸਾਰੀ ਇਹਦੀ ਫਿਟਿੰਗ ਹੋਣ ਤੋਂ ਬਾਅਦ। ਜਦੋਂ ਸਾਰਾ ਫਿਨਿਸ਼ ਹੋ ਗਿਆ ਫਿਰ ਤੁਹਾਨੂੰ ਇਹਦੀ ਦਿਖਾਵਾਂਗੇ ਟੋਟਲ ਕੀ ਕੁਛ ਇਹਦੇ 'ਚ ਲੱਗਦਾ। ਤੇ ਇਹ ਹੈਗਾ ਜੀ ਡੱਬ ਵਾਲੀ ਮੇਨ ਸ਼ਹਿਰ ਦੇ ਵਿੱਚ ਆ ਵਿਸ਼ਵਕਰਮਾ ਐਗਰੀਕਲ ਵਰਕਸ। ਤੇ ਇੱਥੋਂ ਤੁਸੀਂ ਪੰਪ ਤਿਆਰ ਕਰ ਸਕਦੇ ਆ। ਇਹ ਆਪਣੇ ਬਾਈ ਤਰਲੋਚਨ ਜੀ ਆ, ਆਪ ਹੀ ਇਹ ਸਾਰਾ ਕੰਮ ਕਰਦੇ ਆ ਸ਼ੌਂਕ ਨਾਲ ਮਤਲਬ। ਤੇ ਇਹਨਾਂ ਤੋਂ ਤੁਸੀਂ ਕਰਵਾ ਸਕਦੇ ਆ ਕੰਮ। ਕੋਈ ਇਹਨਾਂ ਦਾ ਇਹ ਨਹੀਂਗਾ ਵੀ ਲੇਬਰ ਵਾਲੇ ਤਿਆਰ ਕਰਨਗੇ, ਇਹਨਾਂ ਨੇ ਸਾਰਾ ਕੰਮ ਆਪ ਹੀ ਕਰਨਾ, ਇਹ ਖੁਦ ਮਾਲਕ ਹੈ ਇਸ ਦੁਕਾਨ ਦੇ। ਤੇ ਵੀਡੀਓ ਨਾਲ ਬਣੇ ਰਹੋ, ਦਿਖਾਵਾਂਗੇ ਤੁਹਾਨੂੰ ਆਪਾਂ ਮਤਲਬ ਇਹਦਾ ਕੀ ਕੀ ਕੁਛ ਇਹਦੇ ਵਿੱਚ ਲੱਗਦਾ। ਹਾਂਜੀ, ਹੁਣ ਆਪਾਂ ਲਾਤਾ ਇਹਦੇ 'ਚ ਪੰਪ ਇੱਕ ਸੌ ਵੀਹ ਵੀ ਕਹਿ ਦਿੰਦੇ ਆ ਉਹਨੂੰ, ਚਾਲੀ ਵੀ ਕਹਿ ਦਿੰਦੇ ਆ। ਪਹਿਲਾਂ ਆਪਣੇ ਸੀਗਾ ਸੌ ਨੰਬਰ ਵਾਲਾ, ਹੁਣ ਆਪਾਂ ਪੰਪ ਥੋੜ੍ਹਾ ਜਿਹਾ ਵੱਡਾ ਕੀਤਾ। ਮੈਂ ਕਿਹਾ ਚਲੋ ਥੋੜ੍ਹਾ ਸਲੋ ਰੇਸ ਦੇ ਕੰਮ ਕਰੇ। ਤੇ ਆਪਣੇ ਬਾਈ ਤਰਲੋਚਨ ਸਿੰਘ ਜੀ ਇਹਨੂੰ ਕਸੀ ਜਾਂਦੇ ਆ। ਪਹਿਲਾਂ ਵਾਲਾ ਆਪਾਂ ਲਾ ਕੇ ਫੜਾਤਾ। ਲਗਭਗ ਆਪਣਾ ਕੰਮ ਉਹਨਾਂ ਕੀ ਪਿਆ ਏ। ਬਾਈ ਪਹਿਲਾਂ ਰੋਟੀ ਰੋਟੀ ਖਾਣ ਉੱਠ ਗਏ ਸੀ ਘਰੇ, ਉਹ ਪਹਿਲਾਂ ਵਾਲਾ ਪੰਪ ਉਹ ਲੈ ਗਏ ਆ ਤੇ ਇਹ ਆਪਣਾ ਨਵਾਂ ਪੰਪ ਦੀ ਅਸੈਸਰੀ ਆ। ਹੌਲੀ ਹੌਲੀ ਇਹਨੂੰ ਕਰਦੇ ਆ ਫਿੱਟ, ਬਣੇ ਰਹੋ ਵੀਡੀਓ ਦੇ ਨਾਲ। ਮੌਸਮ ਵੀ ਕਹਿੰਦਾ ਵੀ ਘਰੇ ਜਾਓ ਟਾਈਮ ਨਾਲ। ਬਾਕੀ ਚਲੋ ਸਿਆਲਾਂ ਦੇ ਦਿਨ ਵੈਸੇ ਹੁੰਦੇ ਤਾਂ ਛੋਟੇ ਹੀ ਆ।
ਧਰਤਾ ਉੱਪਰ, ਹੁਣ ਇਹਦੀ ਸੈਟਿੰਗ ਸੁਟਿੰਗ ਦੇਖਦੇ ਆਂ ਵੀ ਕੀ ਬਣਦਾ। ਹਾਂਜੀ, ਇੱਕ ਆਹ ਸਿਸਟਮ ਚੱਲਿਆ ਨਵਾਂ ਦਵਾਈ ਘੋਲਣ ਦੇ ਵਾਸਤੇ, ਇੱਕ ਫਿਰਕੀ ਹੁਣ ਚੱਲੀ ਆ। ਇਹ ਆਪਣੇ ਬਾਈ ਤਰਲੋਚਨ ਸਿੰਘ ਲਾਉਂਦੇ ਆ ਡਰਮ ਦੇ ਵਿੱਚ,
ਮਿਕਸਚਰ ਮਿਕਸਚਰ
ਮਿਕਸਚਰ ਕਹਿੰਦੇ ਆ ਇਹਨੂੰ, ਤੇ ਬਹੁਤ ਵਧੀਆ ਚੀਜ਼ ਆ। ਮਤਲਬ ਪਹਿਲਾਂ ਗੰਨ ਆਪਣਾ ਸਿੱਟਦੇ ਹੁੰਦੇ ਸੀ ਵਾਪਸੀ ਵਾਲੀ ਇਹਦੇ ਵਿੱਚ, ਹੁਣ ਇਹ ਲੱਗਦੀ ਆ ਵਿੱਚ ਰੱਖ ਦੇਣੀ ਆ।
ਵਾਪਸੀ ਵਾਲੀ ਪੈਪ ਆਉਂਦੀ ਹੈ, ਇੱਥੋਂ ਦੀ ਧਾਰ ਵੱਜਦੀ ਇਹਦੇ ਨਾਲ ਤੇ ਘੁੰਮਦੀ ਰਹਿੰਦੀ ਹੈ, ਇਹ ਦਵਾਈ ਜੰਮਣ ਨਹੀਂ ਦਿੰਦੀ ਡਰਮ 'ਚ।
ਠੀਕ ਆ, ਠੀਕ ਆ। ਤੇ ਇੱਕ ਵਾਰੀ ਮਿਲਿਓ ਜਰੂਰ, ਬਾਈ ਦਾ ਸੁਭਾਅ ਬਹੁਤ ਵਧੀਆ। ਆਪਣੇ ਡੱਬ ਵਾਲੀ ਇਹ ਕਿਹੜਾ ਚੌਂਕ ਵੱਜਦਾ ਜੀ? ਇਹ
ਇਹ ਮਲੋਟ ਰੋਡ ਵੱਜਦੀ ਹੈ ਬਾਈ।
ਮਲੋਟ ਰੋਡ ਆ। ਚੌਂਕ ਅੱਗੇ ਕੋਈ ਚੌਂਕ ਚੂੰਕ ਦਾ ਨਾਮ ਬੰਦੇ ਦੀ ਨਿਸ਼ਾਨੀ ਆ ਜਾਂਦੀ ਆ।
ਚੌਂਕ ਬਾਈ ਮੇਨ ਚੌਂਕ ਹੀ ਵੱਜਦਾ ਆਪਣਾ ਇਹ,
ਬੱਸ ਸਟੈਂਡ ਦੇ ਕੋਲੇ ਕਹਿ ਸਕਦੇ ਆ।
ਹਾਂ, ਬੱਸ ਸਟੈਂਡ ਦੇ ਕੋਲੇ, ਪਾਰਕ ਕੋਲੇ ਤੋਂ ਵੱਜਦਾ, ਬਸ ਪਾਰਕ ਕੋਲੇ ਕਹਿ ਸਕਦੇ ਆਪਾਂ। ਪੁਲ ਚੜ੍ਹਨ ਤੋਂ ਪਹਿਲਾਂ ਪਾਰਕ ਆਉਂਦਾ, ਇੰਪਰੂਵਮੈਂਟ ਟਰਸਟ ਪਾਰਕ, ਵਿਸ਼ਵਕਰਮਾ ਮੰਦਿਰ ਦੇ ਕੋਲੇ ਆਪਣੀ ਵਰਕਸ਼ਾਪ।
ਠੀਕ ਆ, ਠੀਕ ਆ, ਵਿਸ਼ਵਕਰਮਾ ਮੰਦਿਰ ਦੇ ਕੋਲੇ ਆ।
ਹਾਂ
ਆਪਣਾ ਤੁਹਾਨੂੰ ਬਾਹਰਲਾ ਦਿਖਾ ਦਿੰਨੇ ਆ। ਇਹ ਪੁਲ ਆ ਗਿਆ ਜੀ, ਮਲੋਟ ਨੂੰ ਜਾਂਦੇ ਆ ਇੱਥੋਂ ਆਪਾਂ, ਤੇ ਇਧਰ ਨੂੰ ਜਾ ਵੜਿਆ ਰੋਡ ਇਹ ਸਰਸੇ ਵੱਲ ਨੂੰ, ਤੇ ਅੱਗੇ ਥੋੜਾ ਜਿਹਾ ਜਾ ਕੇ ਅੱਗੇ ਆ ਗਿਆ ਆਪਣਾ ਬੱਸ ਸਟੈਂਡ। ਬੱਸ ਸਟੈਂਡ ਦੇ ਲਾਗੇ ਤੇ ਇਹ ਆ ਗਈ ਜੀ ਆਪਣੀ ਵਰਕਸ਼ਾਪ ਬਾਈ ਦੀ, ਤੇ ਨਿਸ਼ਾਨੀ ਹੈ ਇਹਦੀ ਟਾਹਲੀ ਦੀ। ਮਤਲਬ ਹੋਰ ਇੱਥੇ ਕੋਈ ਦਰਖਤ ਹੈ ਨਹੀਂ ਨੇੜੇ ਤੇੜੇ, ਇਹ ਟਾਹਲੀ ਦੀ ਨਿਸ਼ਾਨੀ ਕਹਿ ਸਕਦੇ ਆ। ਇੱਥੇ ਆ ਕੇ ਤੁਸੀਂ ਕੋਈ ਵੀ ਸਪਰੇਅ ਪੰਪ ਬਣਾਉਣਾ ਇਹਨਾਂ ਤੋਂ ਬਣਾ ਸਕਦੇ ਆ। ਬਾਈ ਆਪ ਕੰਮ ਕਰਦੇ ਆ ਪੂਰੇ ਸ਼ੌਂਕ ਨਾਲ। ਦਿਨ ਜ਼ਰੂਰ ਵੱਧ ਲੱਗ ਸਕਦੇ ਆ ਦੂਜਿਆਂ ਨਾਲੋਂ, ਕੋਈ ਇੱਕ ਦੋ ਦਿਨ ਇੱਧਰ ਉੱਧਰ ਹੋ ਸਕਦਾ ਤੇ ਪਰ ਚੀਜ਼ ਤੁਹਾਨੂੰ ਇੱਕ ਨੰਬਰ ਮਿਲੂਗੀ। ਬਾਕੀ ਬਣੇ ਰਹੋ ਵੀਡੀਓ ਨਾਲ। ਆਪਣਾ ਕੰਮ ਜਦੋਂ ਫਿਟਿੰਗ ਫੁਟਿੰਗ ਹੋਈ ਜਾਂਦੀ ਆ, ਸਾਰੀ ਫਿਨਿਸ਼ਿੰਗ ਤੋਂ ਬਾਅਦ ਵੀ ਤੁਹਾਨੂੰ ਦਿਖਾਵਾਂਗੇ ਇਹਦਾ ਵੀ ਕੀ ਲੁੱਕ ਨਿਕਲ ਕੇ ਆਉਂਦੀ ਆ। ਵੀਡੀਓ ਨਾਲ ਬਣੇ ਰਹੋ। ਬਾਈ ਆਪਾਂ ਨੂੰ ਦੇਣਗੇ ਜਾਣਕਾਰੀ ਜੇ ਕਿਸੇ ਨੇ ਟਰੈਕਟਰ ਫਰੰਟ ਵਾਲਾ ਤਿਆਰ ਕਰਾਉਣਾ। ਹਾਂਜੀ, ਕੀ ਕਹਿੰਦੇ ਸੀ
ਬਾਈ ਜੀ, ਮੈਂ ਕਿਹਾ ਜਿਹੜਾ ਆਪਾਂ ਸੋਲਾਂ ਇੱਕੀ ਦੇ ਟਾਇਰ ਪਾ ਕੇ, ਵੱਡੇ ਟਾਇਰ ਪਾ ਕੇ, ਸਾਰਾ ਹਾਈਡ੍ਰੋਲਿਕ ਸਿਸਟਮ ਬਾਈ ਟੋਟਲੀ ਟੌਪ ਹੁੱਡ ਛਤਰੀ ਲਾ ਕੇ ਆਪਣਾ ਬਾਈ ਜੀ ਇੱਕ ਮਿੱਠਾ ਜਿਹਾ ਰੇਟ ਆ ਤਿੰਨ ਲੱਖ ਵੀਹ ਹਜ਼ਾਰ ਰੁਪਈਆਂ ਦੇ ਵਿੱਚ ਬਾਈ ਜੀ ਟਰੈਕਟਰ ਸਾਨੂੰ ਅਗਲਾ ਲੈ ਕੇ ਦੇ ਦੇ, ਪਾਵਰ ਸਟੀਅਰਿੰਗ ਕਰਕੇ ਦੇ ਦੇ ਸਾਨੂੰ ਤਿੰਨ ਲੱਖ ਵੀਹ ਹਜ਼ਾਰ ਦੇ ਵਿੱਚ ਬਾਈ ਅਗਲੇ ਨੂੰ ਅਸੀਂ ਰੈਡੀ ਕਰਕੇ ਦੇ ਦਾਂਗੇ।
ਜੀ? ਹਾਂਜੀ ਹਾਂਜੀ ਹਾਂਜੀ, ਠੀਕ ਆ। ਵੱਡੇ ਟਾਇਰ ਪਾ ਕੇ ਤੇ ਬੂਮ ਆਪਣਾ ਕਿੰਨਾ ਕਵਰ ਕਰੂਗਾ ਜੀ?
ਬਹੁਤ ਵੱਡੇ ਟਾਇਰ ਪਾ ਕੇ ਜੀ। ਬੂਮ ਬਾਈ ਜੀ ਪਚਵੰਜਾ ਫੁੱਟ, ਪੰਜਾਹ ਤੋਂ ਪਚਵੰਜਾ ਫੁੱਟ ਕਵਰ ਕਰੂਗਾ ਬਾਈ।
ਠੀਕ ਆ, ਠੀਕ ਆ। ਤੇ ਬਾਕੀ ਆਪਣੇ ਚਲੋ ਕੋਈ ਵੀ ਜਾਣਕਾਰੀ ਲੈਣੀ ਆ ਤੁਸੀਂ ਬਾਈ ਨਾਲ ਇੱਥੇ ਦੁਕਾਨ ਤੇ ਆ ਕੇ ਲੈ ਸਕਦੇ ਆ। ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਨਿਰਾਸ਼ਾ ਨਹੀਂ ਮਿਲੂਗੀ ਆਪਾਂ ਨੂੰ, ਤੁਹਾਡੇ ਨਾਲ ਪੂਰਾ ਕੰਪਰੋਮਾਈਜ਼ ਕਰਨਗੇ, ਜਿਵੇਂ ਤੁਸੀਂ ਕਹੋਗੇ ਤੁਹਾਨੂੰ ਉਸੇ ਚੀਜ਼ ਨਾਲ ਰਿਕੁਆਇਰਮੈਂਟ ਦੇ ਹਿਸਾਬ ਨਾਲ ਆਪਾਂ ਨੂੰ ਪੂਰੀ ਚੀਜ਼ ਇੱਥੋਂ ਮਿਲੂਗੀ।
ਤੇ ਪਹੁੰਚਿਓ ਜਰੂਰ ਬਾਈ ਕੋਲ। ਮੇਨ ਆਪਾਂ ਬੰਦਾ ਦੇਖਣਾ ਹੁੰਦਾ ਆਪਣੇ ਵੀ ਕਿਹੜਾ ਆਪਣੇ ਮਤਲਬ ਦਾ ਬੰਦਾ, ਤੇ ਜਿਵੇਂ ਆਪਾਂ ਬਾਈ ਨੂੰ ਕਹਿ ਦਈਏ ਬਾਈ ਉਵੇਂ ਕਰ ਲੈਂਦਾ। ਕੋਈ ਸੁਭਾਅ ਹੀ ਹੁੰਦਾ ਮੇਨ ਚੀਜ਼, ਆਪਾਂ ਗੱਲ ਮੁੱਕਦੀ ਆ। ਬਾਕੀ ਬਾਈ ਕੋਲੇ ਸਾਰੇ ਤਰ੍ਹਾਂ ਦਾ ਆਪਾਂ ਨੂੰ ਮਟੀਰੀਅਲ ਮਿਲੂਗਾ, ਵਧੀਆ ਤਰ੍ਹਾਂ ਦਾ ਲੋਹਾ ਮਿਲੂਗਾ ਆਪਾਂ ਨੂੰ, ਜਿਹਦਾ ਆਪਾਂ ਨੂੰ ਫਰੇਮ ਤਿਆਰ ਹੁੰਦਾ। ਆ ਟੋਟਲ ਚੀਜ਼ ਇਹਨਾਂ ਕੋਲੇ ਪਈ ਆ। ਬਾਕੀ ਖਰਾਦ ਦਾ ਇਹਨਾਂ ਦਾ ਆਪਦਾ ਕੰਮ ਆ ਸਾਰਾ। ਮੇਨ ਗੱਲ ਮੁੱਕਦੀ ਆ ਵੀ ਇਹ ਕੰਮ ਆਪਦੇ ਹੱਥੀਂ ਕਰਦੇ ਆ। ਹੁਣ ਕਈ ਬੰਦੇ ਕਰਵਾਉਂਦੇ ਆ, ਉਹ ਹੁਣ ਆਪਦੀ ਲੇਬਰ ਤੋਂ ਕਰਵਾ ਰਹੇ ਆ, ਕੁਰਸੀ ਤੇ ਬਹਿ ਕੇ ਕਰਵਾਉਂਦੇ ਆ। ਉਹਨਾਂ ਚੀਜ਼ਾਂ ਦਾ ਤੇ ਆਪ ਹੱਥੀਂ ਕੰਮ ਕਰਨ ਦਾ ਬਹੁਤ ਜ਼ਿਆਦਾ ਫਰਕ ਹੁੰਦਾ। ਬਾਕੀ ਆ ਸਪੇਸਰ ਵਗੈਰਾ ਤਿਆਰ ਕਰਾਉਣੇ ਆ, ਇਹ ਵੀ ਕਰਾ ਸਕਦੇ ਆ ਆਪਾਂ। ਤੇ ਮਿਲਿਓ ਜ਼ਰੂਰ ਇੱਕ ਵਾਰ ਬਾਈ ਨੂੰ, ਬਾਈ ਤਰਲੋਚਨ ਸਿੰਘ ਨਾਂ ਇਹਨਾਂ ਦਾ। ਤੇ ਇਹ ਬਾਕੀ ਆਪਣਾ ਹੁਣ ਚੱਲੀ ਜਾਂਦਾ ਕੰਮ, ਤੇ ਜਦੋਂ ਇਹਦਾ ਫਿਨਿਸ਼ ਹੋ ਗਿਆ ਸਾਰਾ ਟੋਟਲ, ਫੇਰ ਇਹਨੂੰ ਉਸ ਤੋਂ ਬਾਅਦ ਦਿਖਾਵਾਂਗੇ ਤੁਹਾਨੂੰ। ਇੱਕ ਵਾਰ ਤੁਹਾਨੂੰ ਮੋਟੀ ਮੋਟੀ ਜਿਹੀ ਨਿਗਾਹ ਕਢਵਾ ਦਈਏ। ਆ ਗੇਟ ਵਾਲ ਵਗੈਰਾ ਲੱਗ ਗਏ ਆ, ਫੁਹਾਰੇ ਲੱਗੇ ਆ ਆਪਣੇ। ਲਗਭਗ ਆਪਣਾ ਪਚਵੰਜਾ ਫੁੱਟ ਕਵਰ ਕਰੂਗਾ ਇਹ, ਪਚਵੰਜਾ ਤੋਂ ਸੱਠ ਫੁੱਟ,
ਪੈਂਹਠ ਫੁੱਟ ਬਾਈ, ਸੱਠ ਤੋਂ ਪੈਂਹਠ ਫੁੱਟ ਕਵਰ ਕਰੂਗਾ।
ਸੱਠ ਤੋਂ ਪੈਂਹਠ ਫੁੱਟ ਜੀ। ਹਾਂਜੀ, ਸੱਠ ਤੋਂ ਪੈਂਹਠ ਫੁੱਟ ਕਹਿੰਦੇ ਕਵਰ ਕਰੂਗਾ। ਤੇ ਆਇਓ ਜ਼ਰੂਰ ਇਹਨਾਂ ਕੋਲ ਇੱਕ ਵਾਰ, ਜਦੋਂ ਆਪ ਆਉਂਗੇ ਤੁਹਾਨੂੰ ਆਪੇ ਪਤਾ ਲੱਗ ਜਾਊਗਾ ਦੂਜਿਆਂ ਨਾਲੋਂ ਰੇਟ ਦਾ ਵੀ ਕਿੰਨਾ ਫਰਕ ਹੈ ਤੇ ਚੀਜ਼ ਦਾ ਵੀ। ਸਮਾਨ ਲਗਭਗ ਆਪਣਾ ਸਾਰਾ ਲੱਗ ਚੁੱਕਿਆ ਜੀ। ਬਣਤਰ ਦੇਖੋ, ਪੌੜੀ ਰਹਿ ਗਈ ਸੀ ਇੱਧਰਲੇ ਪਾਸੇ ਲਾਉਣ ਵਾਲੀ, ਉਹ ਬਾਈ ਬਣਾ ਰਿਹਾ। ਆ ਬੂਮ ਆ ਗਿਆ, ਇਹ ਆ ਗਿਆ ਆਪਣਾ ਪਾਣੀ ਭਰਨ ਵਾਲਾ ਸਪਲਾਈ। ਦੱਸਿਓ ਜੀ ਕਮੈਂਟਾਂ 'ਚ ਕਿਵੇਂ ਬਣਿਆ ਡਰਮ, ਵੈਸੇ ਮੈਨੂੰ ਤਾਂ ਸੋਹਣਾ ਲੱਗਿਆ। ਬਾਕੀ ਤੁਹਾਨੂੰ ਚੱਲਦਾ ਵੀ ਦਿਖਾਵਾਂਗੇ ਆਪਾਂ। ਇਹ ਆ ਗਈ ਆਪਣੀ ਲੈਵਲ ਪਾਈਪ, ਇਹਨੂੰ ਰੰਗ ਕਰਾਂਗੇ। ਗੇਂਦ ਲਾਈ ਆ ਇਹ 'ਚ। ਬਸ ਆ ਪੌੜੀ ਰਹਿ ਗਈ ਆਪਣੀ ਇਕੱਲੀ ਤੇ ਫਿੱਟ ਕਰਾ ਕੇ ਹੁਣ ਵੈਸੇ ਲੇਟ ਵੀ ਹੋ ਚੱਲਿਆ ਤੇ ਆਪਾਂ ਰੱਖਣ ਲੱਗੇ ਆ। ਛੋਟਾ ਹਾਥੀ ਆਇਆ ਖੜਾ। ਬਸ ਆ ਫਿੱਟ ਫੁੱਟ ਕਰਕੇ ਤੇ ਬਾਈ ਨੂੰ ਦੇ ਕੇ ਆਪਣੀ ਪੇਮੈਂਟ, ਫਿਰ ਲੈ ਕੇ ਰੱਬ ਦਾ ਨਾਂ ਤੇ ਚੱਲਦੇ ਆ ਘਰ ਨੂੰ।
ਹੁਣ ਆਪਾਂ ਵੀਡੀਓ ਦੀ ਕਰਨ ਲੱਗੇ ਸਮਾਪਤੀ, ਕਿਉਂਕਿ ਹੁਣ ਕੰਮ ਆਪਣਾ ਲਗਭਗ ਨਿਬੜ ਚੁੱਕਿਆ। ਹੁਣ ਬਸ ਜਿਹੜੀ ਬਾਈ ਦੀ ਪੇਮੈਂਟ ਰਹਿੰਦੀ ਆ ਦੂਜੀ ਦੇ ਕੇ ਤੇ ਹੁਣ ਆਪਾਂ ਮਤਲਬ ਚੱਲਦੇ ਆਂ। ਤੇ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਕਰ ਦਿਓ ਪ੍ਰੈਸ। ਡਰਮ ਆਪਾਂ ਲਿਆ ਲੱਦ ਤੇ ਹੁਣ ਲੱਗੇ ਆਪਾਂ ਚੱਲਣ। ਬਾਈ ਨੂੰ ਕਹਿ ਦਈਏ ਲਾਸਟ ਵਾਰ ਦੀ ਸਤਿ ਸ੍ਰੀ ਅਕਾਲ। ਓਕੇ ਜੀ, ਬਹੁਤ ਬਹੁਤ ਧੰਨਵਾਦ।
ਓਕੇ ਭਰਾ, ਵਧਾਈਆਂ ਹੋਣ ਭਰਾਵਾ ਤੈਨੂੰ ਵੀ।
ਤੁਹਾਨੂੰ ਵੀ ਸੌ ਵਧਾਈਆਂ ਜੀ। ਹੁਣ ਬਾਈ ਨੂੰ ਆਪਾਂ ਬਕਾਇਆ ਪੇਮੈਂਟ ਕਰਕੇ ਤੇ ਲੈ ਕੇ ਰੱਬ ਦਾ ਨਾਂ ਤੇ ਚੱਲਣ ਲੱਗੇ ਆ। ਤੇ ਵੀਡੀਓ ਦੀ ਕਰਨ ਲੱਗੇ ਸਮਾਪਤੀ, ਫਿਰ ਮਿਲਾਂਗੇ ਜੀ ਨਵੀਂ ਵੀਡੀਓ 'ਚ।